ਤੇ ਇਹ ਫਿਲਮ ਜਿਹੜੀ ਹੈ ਆਪਣੇ ਆਪ 'ਚ ਇੱਕ ਅਲੱਗ ਹੀ ਫਿਲਮ ਹੈਗੀ ਹੈ। ਹੁਣ ਇਹ ਜਿਹੜੀ ਫਿਲਮ ਆ ਰਹੀ ਹੈ, ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਹੈ। ਆਪਣੇ ਸਿੱਖ ਇਤਿਹਾਸ ਜਿਹੜਾ ਆਪਣੇ ਛੇਵੀਂ ਪਾਤਸ਼ਾਹੀ ਸ਼੍ਰੀ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਗੱਤਕੇ ਦੀ ਸ਼ੁਰੂਆਤ ਕੀਤੀ ਸੀ ਤੇ ਆਪਣੇ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵੀ ਸ਼ਾਮਿਲ ਕਰਕੇ ਤੇ ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ। ਇਹ ਫਿਲਮ ਜਿਹੜੀ ਹੈ ਆਪਣੇ ਆਪ 'ਚ ਇੱਕ ਅਲੱਗ ਹੀ ਫਿਲਮ ਹੈਗੀ ਹੈ ਤੇ ਤੁਸੀਂ ਟ੍ਰੇਲਰ ਤੋਂ ਵੀ ਦੇਖ ਲਿਆ ਹੋਣਾ ਵੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹ 'ਚ ਦੇਖਣ ਨੂੰ ਮਿਲੀਆਂ ਹੋਣਗੀਆਂ। ਬਹੁਤ ਫਿਲਮ 'ਚ ਵੇਰੀਏਸ਼ਨ ਹੈਗਾ ਵੇ। ਫਿਲਮ ਜਿਹੜੀ ਹੈ, ਇਸ ਤਰ੍ਹਾਂ ਦੀਆਂ ਫਿਲਮਾਂ ਜਿਹੜੀਆਂ ਨੇ ਆਪਾਂ ਸਭ ਨੂੰ ਦੇਖਣੀਆਂ ਚਾਹੀਦੀਆਂ ਨੇ। ਜਦੋਂ ਵੀ ਕੋਈ ਸਾਡੀ ਇੱਦਾਂ ਦੀ ਵਿਰਾਸਤ ਦੀ, ਵਿਰਸੇ ਦੀ, ਸਾਡੇ ਸੱਭਿਆਚਾਰ ਦੀ, ਸਾਡੇ ਕਲਚਰ ਦੀ ਜਾਂ ਕਿਸੇ ਵੀ ਚੀਜ਼ ਨੂੰ, ਪੁਰਾਤਨ ਚੀਜ਼ਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰੇ ਕੋਈ ਵੀ ਰਾਈਟਰ, ਡਾਇਰੈਕਟਰ, ਪ੍ਰੋਡਿਊਸਰ ਕੋਈ ਦਿਖਾਉਂਦਾ, ਬਹੁਤ ਮਿਹਨਤ ਹੁੰਦੀ ਉਹਦੇ ਪਿੱਛੇ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਇਹੋ ਜਿਹੀਆਂ ਫਿਲਮਾਂ ਨੂੰ ਅੱਗੇ ਵੱਧ ਤੋਂ ਵੱਧ ਹੋ ਕੇ ਸਾਨੂੰ ਦੇਖਣਾ ਚਾਹੀਦਾ ਕਿ ਸਾਡੇ ਵਿਰਸੇ, ਸਾਡੇ ਇਤਿਹਾਸ ਦੇ ਬਾਰੇ ਜਿਹੜੀ ਗੱਲਬਾਤ ਪਤਾ ਲੱਗੇ। ਤੇ ਬਾਕੀ ਮੇਰੇ ਨਾਲ ਦੇਖੋ ਪ੍ਰਭ ਗਰੇਵਾਲ ਜੀ ਬੈਠੇ ਨੇ, ਬਹੁਤ ਅੱਛੇ ਐਕਟਰ ਨੇ ਔਰ ਆਪ ਸਭ ਨੇ ਇਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਵੀ ਨੇ। ਤੇ ਮੇਰੇ ਨਾਲ ਕਿਰਨਦੀਪ ਰਾਏ, ਜਿਨ੍ਹਾਂ ਦੀ ਇਹ ਤੀਸਰੀ ਫਿਲਮ ਹੈ ਔਰ ਹਰ ਫਿਲਮ 'ਚ ਇਹਨਾਂ ਨੇ ਇੱਕ ਵੱਖਰਾ ਹੀ ਮਤਲਬ ਕਿ ਕੰਮ ਕੀਤਾ ਹੈ। ਉਹ ਤੁਸੀਂ ਫਿਲਮਾਂ ਦੇਖੀਆਂ ਜਿੱਦਾਂ ਜਿੰਦਰਾ ਫਿਲਮ ਹੈ, ਸੌ ਮਿੱਟੀ ਦੀ। ਹੁਣ ਇਹ ਜਿਹੜੀ ਫਿਲਮ ਆ ਰਹੀ ਹੈ, ਇਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡਾ ਚੈਲੰਜ ਹੈ, ਜਿਹੜੀ ਕਿ ਗੱਤਕੇ ਦੇ ਉੱਤੇ ਫਿਲਮ ਹੈ। ਆਪਣੇ ਸਿੱਖ ਇਤਿਹਾਸ ਜਿਹੜਾ ਆਪਣੇ ਛੇਵੀਂ ਪਾਤਸ਼ਾਹੀ ਸ਼੍ਰੀ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਗੱਤਕੇ ਦੀ ਸ਼ੁਰੂਆਤ ਕੀਤੀ ਸੀ ਤੇ ਆਪਣੇ ਦਸਮ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵੀ ਸ਼ਾਮਿਲ ਕਰਕੇ ਤੇ ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ, ਜਿਹੜਾ ਕਿ ਸਿੱਖ ਮਾਰਸ਼ਲ ਆਰਟ ਦੇ ਨਾਂ ਤੇ ਜਾਣਿਆ ਜਾਂਦਾ ਹੈ। ਤੇ ਸਾਡੇ ਲਈ ਬੜੀ ਵੱਡੀ ਗੱਲ ਹੈ ਸਾਰਿਆਂ ਲਈ ਕਿ ਇਸ ਤਰ੍ਹਾਂ ਦੀ ਫਿਲਮ ਸਾਡੇ ਸਾਹਮਣੇ ਰੂਬਰੂ ਹੋਣ ਜਾ ਰਹੀ ਹੈ। ਤੇ ਮੈਂ ਚਾਹਾਂਗਾ ਕਿ ਅਗਲੀ ਗੱਲਬਾਤ ਜਿਹੜੀ ਹੈ ਉਹ ਆਪਣੇ ਪ੍ਰਭ ਗਰੇਵਾਲ ਜੀ ਕਰਨ ਤੇ ਆਪਣੇ ਜਿੰਨੇ ਵੀ ਐਕਟਰਸ ਨੇ, ਕੋ ਐਕਟਰਸ ਵੀ ਨੇ, ਸਾਰੇ ਜਣੇ ਅਸੀਂ ਆਪ ਸਭ ਨੂੰ ਫਿਲਮ ਦੀ ਛੋਟੀ ਛੋਟੀ ਡਿਟੇਲ ਦਾਂਗੇ। ਬਾਕੀ ਡਿਟੇਲ ਜਿਹੜੀ ਹੈ ਅਸੀਂ ਫਿਲਮ ਦੇ ਰਾਹੀਂ ਸਾਰੇ ਦੇਖਾਂਗੇ ਤਾਂ ਬਹੁਤ ਅੱਛਾ ਲੱਗੇਗਾ, ਕਿਉਂਕਿ ਜ਼ਿੰਦਗੀ ਦੇ ਅੰਦਰ ਜਦੋਂ ਸਾਨੂੰ ਕਿਸੇ ਚੀਜ਼ ਦਾ ਸਸਪੈਂਸ ਨਜ਼ਰ ਆਉਂਦਾ ਨਾ, ਤੇ ਉਹਦੀ ਜਿਹੜੀ ਹੈ ਜਦੋਂ ਸਾਡੇ ਸਾਹਮਣੇ ਉਹ ਚੀਜ਼ ਆ ਜਾਵੇ ਤੇ ਸਾਨੂੰ ਖੁਸ਼ੀ ਬਹੁਤ ਹੁੰਦੀ ਹੈ। ਤੇ ਮੈਂ ਚਾਹਾਂਗਾ ਉਹ ਖੁਸ਼ੀ ਨੂੰ ਸਿਨੇਮੇ ਦੇ ਅੰਦਰ ਹੀ ਸਾਂਝਾ ਕੀਤਾ ਜਾਏ। ਤੇ ਮੇਰੇ ਨਾਲ ਅੱਗੇ ਕਿਰਨਦੀਪ ਰਾਏ ਜੀ ਦੇ ਨਾਲ ਬੈਠੇ ਨੇ ਸਭ ਤੋਂ, ਅਸੀਂ ਬਾਬਾ ਬੋਹੜ ਹੀ ਕਵਾਂਗੇ ਇਹਨਾਂ ਨੂੰ, ਆਪਣਾ ਬਾਬਾ ਜਰਨੈਲ ਸਿੰਘ ਜੀ, ਕਿਉਂਕਿ ਇਹਨਾਂ ਦੀ ਬਦੌਲਤ ਹੀ ਇਹ ਫਿਲਮ ਦੀ ਜਿਹੜੀ ਸ਼ੁਰੂਆਤ ਹੋਈ ਹੈ।
ਐਂਡ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਹਰਿਮੰਦਰ ਸਾਹਿਬ ਅੰਮ੍ਰਿਤਸਰ ਆਪਣੀ ਗੁਰੂ ਕੀ ਨਗਰੀ ਆਉਂਦੇ ਹਾਂ ਅਤੇ ਅਸੀਂ ਬਹੁਤ ਬਲੈਸਡ ਮੰਨਦੇ ਹਾਂ ਆਪਣੇ ਆਪ ਨੂੰ ਕਿ ਜਿੱਥੇ ਅਸੀਂ ਆਪਣੀ ਫਿਲਮ ਨੂੰ ਪ੍ਰਮੋਟ ਕਰਦੇ ਹਾਂ ਆ ਕੇ। ਅਤੇ ਸਰ ਨੇ ਸਾਰਾ ਕੁਛ ਮੈਨੂੰ ਦੱਸ ਹੀ ਦਿੱਤਾ ਆ। ਅਤੇ ਸਾਡੀ ਮੂਵੀ ਆ ਰਹੀ ਆ ਪੰਜ ਤਰੀਕ ਨੂੰ, ਜੱਟਾ ਡੋਲੀਂ ਨਾ। ਅਸੀਂ ਸਾਰੀ Starcast ਤੁਹਾਡੇ ਸਾਹਮਣੇ ਆਏ ਹਾਂ ਆਪਣੀ ਫਿਲਮ ਦੀ ਪ੍ਰਮੋਸ਼ਨ ਲਈ, ਅਤੇ ਸਪੋਰਟ ਕਰਿਓ ਹਮੇਸ਼ਾ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਸਾਨੂੰ। ਅਤੇ ਮੈਂ ਹੁਣ ਮਾਈਕ ਦਊਂਗੀ ਕਿਰਨਦੀਪ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਰਾਏ। ਫਿਲਮ 'ਜੱਟਾ ਡੋਲੀਂ ਨਾ, ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਕ ਐਕਸ਼ਨ ਰੋਮਾਂਟਿਕ ਫਿਲਮ ਹੈ। ਤੁਸੀਂ ਟ੍ਰੇਲਰ ਤੋਂ ਆਈਡੀਆ ਲਾ ਹੀ ਲਿਆ ਹੋਣਾ। ਇਹਦਾ ਐਕਸ਼ਨ ਪਾਰਟ ਜਿਹੜਾ ਉਹ ਗੱਤਕੇ ਤੋਂ ਆਉਂਦਾ ਤੇ ਉਹਨੂੰ ਰੋਮਾਂਸ ਪਾਰਟ ਜਿਹੜਾ ਇੱਕ ਬਹੁਤ ਸੋਹਣੀ ਜਿਹੀ ਇੱਕ ਲਵ ਸਟੋਰੀ ਆ, ਜਿਹਨੂੰ ਅਸੀਂ ਇਸ ਤਰੀਕੇ ਦੇ ਵਿੱਚ ਇੱਕ ਕ੍ਰੀਏਟਿਵ ਵੇ ਦੇ ਵਿੱਚ ਅ, ਗੱਤਕੇ ਦੀ ਮਰਿਆਦਾ ਨੂੰ ਧਿਆਨ ਰੱਖਦੇ ਹੋਏ, ਬੜੇ ਹੀ ਬਾਖੂਬੀ ਸਭ ਐਂਗਲਸ ਨੂੰ ਕਵਰ ਕਰਦੇ ਹੋਏ ਅਸੀਂ ਇਹਨੂੰ ਇੱਕ ਫੈਮਿਲੀ ਮੂਵੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ ਟੌਪਿਕ ਤੇ ਬਣੀ ਅੱਜ ਤੱਕ ਦੀ ਪਹਿਲੀ ਫਿਲਮ ਹੈ ਤੇ ਜਿਸ ਕਰਕੇ ਤੁਹਾਨੂੰ ਇਹ ਕਾਫੀ ਫਰੈਸ਼ ਔਰ ਐਂਟਰਟੇਨਿੰਗ ਲੱਗੂਗੀ। ਹਰ ਉਮਰ ਵਰਗ ਦੇ ਬੰਦੇ ਵਾਸਤੇ ਇਹਦੇ ਵਿੱਚ ਕੰਟੈਂਟ ਵੀ ਹੈਗਾ, ਐਂਟਰਟੇਨਮੈਂਟ ਵੀ ਹੈਗਾ ਤੇ ਨਾਲੋਂ ਨਾਲ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲਦਾ। ਅਮ ਮੈਂ ਇਹੀ ਚਾਹੂੰਗਾ ਕਿ ਤੁਸੀਂ ਇਹਦਾ ਜਿੱਦਾਂ ਟ੍ਰੇਲਰ ਤੁਸੀਂ ਦੇਖਿਆ ਇਹਦਾ ਤੇ ਉਹਨੂੰ ਜਿੰਨਾ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ ਹੈ ਨਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਸਿਨੇਮਾ ਘਰਾਂ ਦੇ ਵਿੱਚ ਪੰਜ ਜਨਵਰੀ ਨੂੰ ਆ ਰਹੀ ਆ ਤੇ ਜਿੰਨੇ ਵੀ ਸਰੋਤੇ ਆਪ ਸਭ ਨਾਲ ਜੁੜੇ ਹੋਏ ਨੇ, ਉਹ ਸਾਰਿਆਂ ਤੱਕ ਇਹ ਮੈਸੇਜ ਪਹੁੰਚੇ ਕਿ ਇੱਕ ਸੋਸ਼ਲ ਫਿਲਮ ਤਾਂ ਹੈ ਹੀ ਆ, ਇਹਦੇ ਵਿੱਚ ਸਿੱਖਿਆ ਤਾਂ ਮਿਲਣੀ ਹੈ, ਪਰ ਐਂਟਰਟੇਨਮੈਂਟ ਵੀ ਪੂਰਾ ਮਿਲੂਗਾ। ਤੇ ਨਾਲੋਂ ਨਾਲ ਸਾਰੇ ਸਾਡੇ ਰਿਪੋਰਟਰ ਭਰਾ ਭਾਈ ਆਏ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਸਾਡੇ ਲਈ ਆਏ। Thank you so very much. ਲਓ।
ਕਿਰਨਦੀਪ ਜੀ, ਇੱਕ ਸਵਾਲ ਆ, ਤੁਸੀਂ ਟ੍ਰੇਲਰ ਦੇ ਵਿੱਚ ਗੱਤਕਾ ਖੇਡਦੇ ਹੋਏ ਨਜ਼ਰ ਆ ਰਹੇ ਹੋ।
ਹਾਂਜੀ। ਜੀ।
ਸ਼ਸਤਰ ਵਿਦਿਆ ਅ, ਪਹਿਲਾਂ ਜਾਣੂ ਸੀਗੇ ਜਾਂ ਉਸ ਤੋਂ ਬਾਅਦ ਟ੍ਰੇਨਿੰਗ ਲਈ ਕਿਤੇ?
ਜੀ, ਮੈਂ ਪਹਿਲਾਂ ਤੋਂ ਜਾਣਦਾ ਹਾਂ ਜੀ। ਮੈਂ ਟ੍ਰੇਨਡ ਫਾਈਟਰ, ਮਤਲਬ ਟ੍ਰੇਨਡ ਪਲੇਅਰ ਹੈਗਾ ਗੱਤਕੇ ਦਾ। ਮੈਂ ਪਹਿਲਾਂ ਹੀ ਸਿੱਖਿਆ ਸੀਗਾ, ਫਿਲਮ ਦੀ ਸੋਝੀ ਬਾਅਦ ਚੋਂ ਆਈ ਜੀ।
ਸੋ ਬੇਸਿਕਲੀ ਗੱਤਕੇ ਨੂੰ ਫਿਲਮ ਦੇ ਵਿੱਚ ਪ੍ਰਮੋਟ ਕਰਨ ਦਾ ਕੀ ਕਾਰਨ ਆ?
ਜੀ, ਮੈਂ ਅ, ਬੜੀ ਇੱਕ ਸੈਡ ਗੱਲ ਆ, ਬੜੀ ਦੁਖਦਾਈ ਗੱਲ ਹੈਗੀ ਆ ਕਿ ਜਿੰਨੀ ਕੁ ਤਵੱਜੋ, ਜਿੰਨੀ ਕੁ ਰਿਸਪੈਕਟ ਗੱਤਕੇ ਨੂੰ ਮਿਲਣੀ ਚਾਹੀਦੀ ਹੈ, ਉਨੀ ਮਿਲਦੀ ਨਹੀਂ ਆਪਣੇ ਸਮਾਜ 'ਚ। ਔਰ ਮੈਂ ਚਾਹੁੰਦਾ ਸਪੈਸ਼ਲੀ ਗੱਤਕਾ ਸਿੱਖਣ ਤੋਂ ਬਾਅਦ ਮੇਰੇ ਅੰਦਰ ਇਹ ਜਾਗੀ ਗੱਲ ਕਿ ਇਹ ਸਾਡੀ ਆਉਣ ਵਾਲੀ ਪਨੀਰੀ ਤੱਕ ਇਹ ਗੱਲ ਜਾਣੀ ਚਾਹੀਦੀ ਆ, ਆਉਣ ਵਾਲੀ ਪਨੀਰੀ ਨੂੰ ਇਹ ਸਿੱਖ ਸ਼ਸਤਰ ਵਿੱਦਿਆ ਫਾਰਵਰਡ ਹੋਣੀ ਚਾਹੀਦੀ ਹੈ, ਕਿਉਂਕਿ ਅ, ਜਿੰਨੀ ਵੀ ਯੰਗਰ ਜਨਰੇਸ਼ਨ ਆ, ਉਹ ਮੀਡੀਆ ਤੋਂ, ਫਿਲਮਾਂ ਤੋਂ ਬਹੁਤ ਜਲਦੀ ਪ੍ਰਭਾਵਿਤ ਹੋ ਜਾਂਦੀ ਹੈ। ਤਾਂ ਇੱਦਾਂ ਸੋਚਿਆ ਕਿ ਆਪਾਂ ਕੁਛ ਕ੍ਰੀਏਟਿਵ ਵੇ ਦੇ ਵਿੱਚ ਉਹਨਾਂ ਲਈ ਐਸਾ ਮੈਸੇਜ ਲੈ ਕੇ ਆਈਏ ਤਾਂ ਜੋ ਉਹਨਾਂ ਨੂੰ ਗੱਤਕਾ ਸਿੱਖਣ ਦਾ ਅ, ਜਿਹੜਾ ਉਹਨਾਂ ਨੂੰ ਇੱਕ ਕਿਉਰਿਓਸਿਟੀ, ਇੱਕ ਕਰੇਜ਼ ਜਾਗੇ। ਹਾਲ ਹੀ ਦੇ ਵਿੱਚ ਗੱਤਕਾ ਜਿਹੜਾ ਉਹ ਨੈਸ਼ਨਲ ਓਲੰਪਿਕ ਗੇਮਸ ਦੇ ਵਿੱਚ ਐਨਰੋਲ ਹੋਇਆ, ਆਪ ਸਭ ਜਾਣਦੇ ਹੋਵੋਗੇ। ਉਹਦੇ ਚੱਲਦੇ ਅ, ਇੱਕ ਇਹ ਵੀ ਗੱਲ ਆ ਕਿ ਹੁਣ ਜਿਹੜੇ ਗੱਤਕੇ ਦੇ ਖਿਡਾਰੀ ਆ, ਉਹਨਾਂ ਨੂੰ ਨੈਸ਼ਨਲ ਪਲੇਅਰਸ ਦਾ ਜਿਹੜਾ ਅਹੁਦਾ ਮਿਲਿਆ, ਜਿਹਦਾ ਮਤਲਬ ਇਹ ਆ ਕਿ ਜਿਵੇਂ ਹੋਰ ਜਿਹੜੀਆਂ ਸਪੋਰਟਸ ਹੈਗੀਆਂ ਉਹ ਖੇਡੀਆਂ ਜਾਂਦੀਆਂ ਇੰਡੀਆ ਦੇ ਵਿੱਚ, ਮੰਨ ਲਓ ਹਾਕੀ ਆ, ਕ੍ਰਿਕਟ ਆ, ਫੁੱਟਬਾਲ ਆ, ਉਹਨਾਂ ਦੇ ਪਲੇਅਰਸ ਨੂੰ ਜਿਹੜਾ ਸਰਕਾਰ ਵੱਲੋਂ ਬੈਨੀਫਿਟ ਮਿਲਦੇ ਆ, ਜਿਵੇਂ ਸਰਕਾਰੀ ਜੌਬਸ ਹੋ ਗਈਆਂ ਜਾਂ ਈਵਨ ਆਰਥਿਕ ਸ- ਸਹਾਇਤਾ ਦੀ ਗੱਲ ਕਰੀਏ ਨਾ, ਅਸੀਂ ਮੋਨੀਟਰੀ ਟਰਮ ਪੇਮੈਂਟ ਦੀ ਗੱਲ ਕਰਦੇ ਹਾਂ ਜਾਂ ਸੈਲਰੀ ਦੀ ਗੱਲ ਕਰਦੇ ਹਾਂ, ਉਹ ਸਭ ਹੁਣ ਆਪਣੇ ਗੱਤਕੇ ਦੇ ਪਲੇਅਰਸ ਜਿਹੜੇ ਨੇ ਉਹਨਾਂ ਨੂੰ ਵੀ ਹੁਣ ਸਰਕਾਰ ਵੱਲੋਂ ਮਿਲਣਗੀਆਂ।
ਜਦ ਇੱਕ ਚੀਜ਼ ਸਾਡੀ ਇੰਨੀ ਇੱਕ ਵਿੱਦਿਆ ਸਾਡੀ ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਈ ਹੈ, ਹਨਾ, ਮੈਂ ਇਹੀ ਚਾਹੁੰਦਾ ਦਿਲੋਂ ਕਿ ਅਸੀਂ ਉਹਨੂੰ ਸਿੱਖੀਏ ਵੀ, ਨਾ ਸਿਰਫ ਸਿੱਖੀਏ, ਉਹਨੂੰ ਅਸੀਂ ਅੱਗੇ ਆਪਣੀ ਪਨੀਰੀ ਨੂੰ, ਆਉਣ ਵਾਲੀ ਪਨੀਰੀ ਨੂੰ ਵੀ ਸਿਖਾਈਏ, ਕਿਉਂਕਿ ਬਹੁਤ ਵਧੀਆ ਫਿਜ਼ੀਕਲ ਵਰਕਆਊਟ ਵੀ ਆ, ਇੱਕ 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 ਤਰ੍ਹਾਂ ਦੀ ਐਕਸਰਸਾਈਜ਼ ਵੀ ਹੈਗੀ ਔਰ ਸੈਲਫ ਡਿਫੈਂਸ ਦਾ ਵੀ ਇੱਕ ਆਰਟ ਹੈਗਾ ਜਿਹੜਾ ਅਸੀਂ ਨਾਰਮਲ ਲੈ ਕੇ ਚੱਲਦੇ ਹਾਂ। ਤੇ ਟੌਪਿਕ ਮੇਰਾ ਬੜਾ ਨੇੜੇ ਸੀ ਦਿਲ ਦੇ, ਤਾਂ ਮੈਂ ਚਾਹੁੰਦਾ ਸੀ ਇਹ ਫਿਲਮ ਬਣੇ, ਇਹਨੂੰ ਅਸੀਂ ਬਣਾ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਈਏ ਜੀ।
ਅੱਛਾ, ਜਿਵੇਂ ਸ਼ਸਤਰਾਂ ਨੂੰ ਆਪਾਂ ਪੀਰ ਕਹਿੰਦੇ ਹਾਂ ਆਪਣੇ, ਤੇ ਬੇਸਿਕਲੀ ਸ਼ਸਤਰ ਆਪਾਂ ਅ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੱਸਿਆ ਸੀਗਾ ਕਿ ਅ, ਕਿਸੇ ਦੇ ਜ਼ੁਲਮ ਹੁੰਦਾ ਹੋਵੇ ਤਾਂ ਤਾਂ ਆਪਾਂ ਚੁੱਕਦੇ ਹਾਂ ਜਾਂ ਆਪਣੀ ਰੱਖਿਆ ਲਈ ਚੁੱਕਦੇ ਹਾਂ। ਤੇ ਇਸ ਮੂਵੀ ਦੇ ਵਿੱਚ ਕਿਸ ਮਕਸਦ ਲਈ ਆਪਾਂ ਗੱਤਕੇ ਵੱਲ ਤੁਰੇ ਹਾਂ?
ਜੀ, ਇਹਦੇ ਜਿਹੜੀ ਇੱਕ ਕਹਾਣੀ ਹੈ, ਮੁੰਡਾ ਜਿਹੜਾ ਜਿਹੜਾ ਕਰੈਕਟਰ ਮੈਂ ਪਲੇ ਕਰ ਰਿਹਾ ਮੇਨ ਲੀਡ ਦਾ, ਉਹ ਉਹਦਾ ਨਾਮ ਕਿਰਨਦੀਪ ਹੀ ਹੁੰਦਾ ਤੇ ਉਹ ਬਾਹਰ ਰਹਿੰਦਾ ਹੁੰਦਾ, ਜੰਪਲ ਉਹਦੀ Punjab ਦੀ ਹੋਈ ਹੈ। ਉਹ ਬਾਹਰ ਜਾਂਦਾ ਹੈ ਤੇ ਜਿਵੇਂ ਅਸੀਂ ਦੇਖਦੇ ਹਾਂ ਕਿ ਜਦੋਂ ਬਾਹਰ ਜਾਂਦੇ ਹਾਂ ਤੇ ਬੱਚੇ ਵਿਗੜ ਜਾਂਦੇ ਆ, ਉਹ ਆਪਣਾ ਨਾਂ ਆਪਣੇ ਆਪ ਨੂੰ ਕੇਡੀ ਕਹਾਉਂਦਾ, ਸਾਰੀਆਂ ਗਲਤ ਹਰਕਤਾਂ ਕਰਦਾ, ਉਹ ਨਸ਼ੇ ਵੀ ਕਰਦਾ, ਹੋਰ ਗਲਤ ਜਿਹੜੀ ਚੀਜ਼ਾਂ ਵੱਲ ਸੁਸਾਇਟੀ 'ਚ ਪੈ ਜਾਂਦਾ। ਤੇ ਉਹ ਮੁੜ ਕੇ ਆਉਂਦਾ ਤੇ ਉਹ ਇੰਡੀਆ ਦੇ ਵਿੱਚ ਇੱਕ ਸਿੰਪਲ ਜਿਹੀ ਕੁੜੀ ਨੂੰ ਆਪਣੇ ਸੱਚੇ ਪਿਆਰ ਨੂੰ ਪਾਉਣ ਵਾਸਤੇ ਆਉਂਦਾ। ਲੇਕਿਨ ਜਦੋਂ ਇੱਥੇ ਆਉਂਦਾ ਹੈ ਤੇ ਉਹ ਦੇਖਦਾ ਕਿ ਐਸਾ ਇੱਕ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ ਜਿੱਥੇ ਉਹਦੀ ਇੱਕ ਜਿਹੜਾ ਵਿਲਨ ਹੈ ਉਹ ਵੀ ਗੱਤਕੇ ਦਾ ਖਿਡਾਰੀ ਹੈ, ਉਹਦੇ ਨਾਲ ਉਹ ਦੇਖਦਾ ਕਿ ਯਾਰ ਇਹਦੇ 'ਚ ਹਉਮੈ ਬਹੁਤ ਹੈ, ਜਿਹਨੂੰ ਅਸੀਂ ਘਮੰਡ ਕਹਿ ਦਿੰਦੇ ਹਾਂ, ਹਨਾ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਦਿਮਾਗ ਖਰਾਬ ਹੋਇਆ ਬੰਦੇ ਦਾ। ਤਾਂ ਉਹ ਸਮਝਦਾ ਯਾਰ ਨਹੀਂ ਯਾਰ ਇਹਦਾ ਘਮੰਡ ਤੋੜਨਾ ਜ਼ਰੂਰੀ ਆ, ਕਿਉਂਕਿ ਇਹ ਕਿਤੇ ਨਾ ਕਿਤੇ ਉਹਨੂੰ ਤਾਂ ਉਹਦੇ ਮਨ 'ਚ ਇਹ ਗੱਲ ਜਾਣਦੀ, ਤਾਂ ਉਹ ਉਹਦੇ ਗੱਤਕੇ ਗੱਤਕਾ ਉਹਨੂੰ ਚੁਣਦਾ ਹੈ, ਤਾਂ ਉਹਦੀ ਤਿਆਰੀ ਕਰਦਾ ਉਹ।
ਠੀਕ ਹੈ।
ਸਰ, ਕੀ ਕਟਿੰਗ ਕਰਾ ਕੇ ਆਪਾਂ ਗੱਤਕਾ ਸਿੱਖ ਸਕਦੇ ਹਾਂ?
ਜੀ, ਇਹ ਇੱਕ ਸਵਾਲ ਜਿਹੜਾ ਤੁਹਾਡਾ ਬਿਲਕੁਲ ਸਹੀ ਆ। ਅਸੀਂ ਕਟਿੰਗ ਦੀ ਗੱਲ ਨਹੀਂ ਕਰਦੇ, ਅਸੀਂ ਇਹ ਕਰਦੇ ਹਾਂ ਕਿ ਸਹਿਜਧਾਰੀ ਵੀ ਕਈ ਬੰਦੇ ਗੱਤਕਾ ਸਿੱਖਦੇ ਆ। ਜਿਹੜੀ ਅਗਰ ਅਸੀਂ ਉਹਨੂੰ ਸਪੋਰਟ ਦੀ ਗੱਲ ਕਰੀਏ, ਹਜੇ ਉਹਦੇ ਰੂਲਸ ਜਿਹੜੇ ਆ, ਜਿਹੜਾ ਕਿ ਅਸੀਂ ਗੱਤਕੇ ਨੂੰ ਐਜ਼ ਅ ਸਪੋਰਟ ਦਿਖਾਇਆ ਫਿਲਮ ਦੇ ਵਿੱਚ। ਗੱਤਕਾ ਅਸੀਂ ਕਦੀ ਵੀ ਨਗਰ ਕੀਰਤਨ 'ਚ ਦੇਖਦੇ ਹਾਂ ਤਾਂ ਹਮੇਸ਼ਾ ਬਾਣੇ 'ਚ ਖੇਡਿਆ ਜਾਂਦਾ, ਉਹਦੀ ਰਹਿਤ ਮਰਿਆਦਾ ਹੈਗੀ ਆ, ਉਹਨੂੰ ਫੋਲੋ ਕਰਨਾ ਜ਼ਰੂਰੀ ਹੁੰਦਾ। ਅਸੀਂ ਬਾਣਾ ਨਹੀਂ ਦਿਖਾਇਆ ਫਿਲਮ ਦੇ ਵਿੱਚ, ਕਿਉਂਕਿ ਅਗਰ ਅਸੀਂ ਕਮਰਸ਼ੀਅਲ ਐਂਗਲ ਦੇ ਉੱਤੇ ਫਿਲਮ ਦੀ ਗੱਲ ਕਰਦੇ ਹਾਂ ਤੇ ਫਿਲਮ ਦੇ ਵਿੱਚ ਅਗਰ ਇੱਕ ਜੇਕਰ ਇੱਕ ਹੀਰੋ ਹੈਗਾ ਤੇ ਇੱਕ ਵਿਲਨ ਵੀ ਹੁੰਦਾ, ਤੇ ਵਿਲਨ ਜਿਹੜਾ ਹੈ ਉਹ ਨੈਗੇਟਿਵ ਕਰੈਕਟਰ ਹੁੰਦਾ। ਅਸੀਂ ਬਾਣੇ ਵਾਲੇ ਬੰਦੇ ਨੂੰ ਨੈਗੇਟਿਵ ਨਹੀਂ ਦਿਖਾ ਸਕਦੇ ਸੀ, ਉਹ ਇੱਕ ਮਤਲਬ ਨਹੀਂ ਦਿਖਾ ਸਕਦੇ ਕਿਸੇ ਵੀ ਹਾਲਤ 'ਚ। ਤਾਂ ਅਸੀਂ ਉਹਨੂੰ ਇੱਦਾਂ ਇੱਕ ਇੱਕ ਜਰਨੀ ਦਿਖਾਈ ਹੈ ਜਿਹੜਾ ਬੰਦਾ ਕਿੱਦਾਂ ਟਰਾਂਸਫਾਰਮ ਹੁੰਦਾ ਔਰ ਉਹ ਸਿੱਖੀ ਸਰੂਪ 'ਚ ਆਉਂਦਾ, ਉਹਦੀ ਇੱਕ ਟਰੈਵਲ ਹੈ, ਉਹਦੀ ਇੱਕ ਜਰਨੀ ਹੈ। ਇਹ ਫਿਲਮ ਦੇ ਵਿੱਚ ਉਹ ਦੱਸੀ ਗਈ ਆ ਤੇ ਇਹਦਾ ਮੈਟਰ ਨਹੀਂ ਹੈਗਾ ਕਿ ਉਹ ਕਟਿੰਗ ਹੈ ਜਾਂ ਨਹੀਂ ਹੈ, ਕਿਉਂਕਿ ਉਹ ਤੁਸੀਂ ਜਦੋਂ ਫਿਲਮ ਦੇਖੋਗੇ ਤੁਹਾਨੂੰ ਤੁਹਾਡਾ ਪੁਆਇੰਟ ਹੈ ਕਲੀਅਰ ਹੋਏਗਾ ਜੀ ਉਹਦੇ ਵਿੱਚ।
ਬੇਸਿਕਲੀ ਖਾਸ ਕਰਕੇ ਗੱਲ ਕਰ ਲਈ, ਗੁਰਮਰਿਆਦਾ ਦਾ ਪ੍ਰੋਪਰ ਧਿਆਨ ਰੱਖਿਆ ਗਿਆ ਫਿਲਮ ਦੇ ਵਿੱਚ?
ਹਾਂਜੀ, ਬਿਲਕੁਲ ਰੱਖਿਆ ਗਿਆ ਜੀ। ਇਹਦੇ ਵਿੱਚ ਅਗਰ ਜਿੱਦਾਂ ਅਸੀਂ ਕਈ ਚੀਜ਼ਾਂ ਨੈਗੇਟਿਵ ਦਿਖਾਈਆਂ, ਜਿੱਦਾਂ ਅਸੀਂ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਣਾ ਕਿ ਉਹ ਸ਼ਰਾਬ ਵੀ ਪੀਂਦਾ, ਉਹ ਕਲੱਬਾਂ 'ਚ ਵੀ ਜਾਂਦਾ, ਉਹਦੇ ਨਾਲ ਗੋਰੀਆਂ ਵੀ ਘੁੰਮਦੀਆਂ ਫਿਰਦੀਆਂ ਨਾ, ਉਹਨਾਂ ਦੇ ਵਿੱਚ ਬੜਾ ਉਹ ਕੰਫਰਟੇਬਲ ਰਹਿੰਦਾ ਉਸ ਮਾਹੌਲ ਦੇ ਵਿੱਚ।
ਤੇ ਕਿ- ਜਦੋਂ ਅਸੀਂ ਕੋਈ ਪੋਜ਼ਿਟਿਵ ਚੀਜ਼ ਦਿਖਾਣੀ ਹੁੰਦੀ ਹੈ ਲਾਈਫ ਦੇ ਵਿੱਚ, ਚਾਹੁੰਦੇ ਹਾਂ ਕਿ ਲੋਕ ਪੋਜ਼ਿਟਿਵ ਵੱਲ ਦੇਖਣ, ਤੇ ਸਾਨੂੰ ਬੁਰਾਈ ਇੰਨੀ ਕੁ ਵੱਡੀ ਕਰਕੇ ਦਿਖਾਉਣੀ ਪੈਂਦੀ ਹੈ ਕਿ ਉਹ ਛੋਟੀ ਲੱਗੇ ਅਛਾਈ ਦੇ ਮੂਹਰੇ, ਹੈ ਨਾ? ਤਾਂ ਉਹਨੂੰ ਇਸ ਤਰੀਕੇ ਨਾਲ ਚੀਜ਼ਾਂ ਦਾ ਧਿਆਨ ਰੱਖਦੇ ਹੋਏ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ, ਆਪਾਂ ਮਰਿਆਦਾ ਦਾ ਧਿਆਨ ਰੱਖਦੇ ਹੋਏ ਚੀਜ਼ਾਂ ਨੂੰ ਅਸੀਂ ਲੈ ਕੇ ਆਏ ਹਾਂ। ਬਹੁਤ ਸੈਂਸਿਟਿਵ ਟੌਪਿਕ ਸੀਗਾ।